ਕੀ ਆਲ ਠੀਕ ਠਾਕ ਹੋ ਸਸੀ ਕਾ ਸਸੀ ਕਾ ਮਾਤਾ ਜੀ ਠੀਕ ਹੋ ਨਾ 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 ਰੋਣਾ ਨਹੀਂਗਾ ਕੋਈ ਨਾ ਹੁਣ ਪੁੱਤ ਮਿਲ ਗਿਆ ਨਾ ਆਪਣਾ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਰੋਣਾ ਨਹੀਂਗਾ ਇਹ ਤਾਂ ਹੁਣ ਆਪਣਾ ਪੁੱਤ ਮਿਲਿਆ ਆਪਾਂ ਨੂੰ ਕਿੰਨੇ ਸਾਲ ਬਾਅਦ ਮਾਤਾ ਮਿਲ ਰਹੇ ਹੂੰ 12 ਸਾਲ ਹੈ 12 ਸਾਲ ਆ ਦੇਖੋ ਬਈ ਜਿਹੜੇ ਤੁਸੀਂ ਕਹਿੰਦੇ ਹੁੰਨੇ ਆ ਨਾ ਕਿ ਅੱਜ ਅਸੀਂ ਬਹੁਤ ਵੱਡਾ ਇੱਕ ਪਾਪ ਕੀਤਾ ਬਈ ਉਹ ਪਾਪ ਇਹ ਕੀਤਾ ਜਿਹੜੇ ਸਾਨੂੰ ਕਹਿੰਦੇ ਆ ਨਾ ਲੋਕ ਕਮੈਂਟਾਂ ਜਾਂ ਤੁਸੀਂ ਭਈਆਂ ਦੀ ਮਦਦ ਕਰਦੇ ਆ ਭਈਆਂ ਦੀ ਅਸੀਂ ਕਿਸੇ ਭਈਏ ਦੀ ਨਹੀਂ ਕਰਦੇ ਅਸੀਂ ਸਿਰਫ ਉਸ ਮਾਂ ਦੇ ਪੁੱਤ ਦੀ ਮਦਦ ਕਰਦੇ ਆ ਜਿਹੜੀ ਮਾਂ ਦਾ ਪੁੱਤ ਉਹਦੇ ਕੋਲੋਂ ਵਿਛੜਿਆ ਅੱਜ ਦੇਖੋ ਕਿੱਡਾ ਵੱਡਾ ਸੀ ਪਾਪ ਕੀਤਾ ਜਿਹੜੇ ਕਮੈਂਟ ਮਾਰੇ ਕਰਦੇ ਨਾ ਕਿ ਇੱਕ ਮਾਂ ਨੂੰ 12 ਸਾਲ ਬਾਅਦ ਉਹਦੇ ਪੁੱਤ ਨਾਲ ਮਿਲਾ ਰਹੇ ਆ ਕੋਈ ਨਾ ਮਾਤਾ ਤੁਸੀਂ ਹੁਣ ਨਹੀਂ ਰੋਣਾ ਹੁਣ ਤਾਂ ਖੁਸ਼ੀ ਦਾ ਟਾਈਮ ਆਪਣਾ ਠੀਕ ਹੈ ਚੁਕਰਾਨਾ ਕਰੋ ਸ਼ੁਕਰਾਨਾ ਪ੍ਰਮਾਤਮਾ ਦਾ ਆਜੋ ਮਿਲिए ਆਪਾਂ ਅਮਰેશ ਨੂੰ ਸ਼ੁਕਰਾਨਾ ਕਰੋ ਉਸ ਵਾਹਿਗੁਰੂ ਦਾ ਪ੍ਰਮਾਤਮਾ ਦਾ ਅਮਰેશ ਆ ਜਾ ਰਸ ਚਾਹ ਰੱਖ ਦੇ ਬਾਅਦ ਚ ਫੀਲਿੰਗ ਹੋਈ ਨਾ ਪੁੱਤ ਕਿੱਥੇ ਆ ਮਾਂ ਕਿੰਨੇ ਦਿਨ ਦਾ ਡਿਕ ਰਿਆ ਸੀ ਆਜੋ ਕੌਣ ਆਏ ਕੋਈ ਨਾ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਬਾਈ ਲਾਖ ਲੱਖ ਸ਼ੁਕਰਾਨਾ ਉਸ ਪ੍ਰਮਾਤਮਾ ਦਾ ਭਾਈ ਔਰ ਉਹਨਾਂ ਸਾਰੇ ਭੈਣ ਭਰਾ ਵੀਡੀਓ ਸ਼ੇਅਰ ਕਰਨ ਵਾਲਿਆਂ ਦਾ ਮੈਂ ਬੇਨਤੀ ਕਰਦਾ ਹਾਂ ਸਾਡੀਆਂ ਵੀਡੀਓ ਸਿਰਫ ਇੱਕ ਇਨਸਾਨੀਅਤ ਨੂੰ ਲੈ ਕੇ ਦੇਖਿਆ ਕਰੋ ਅੱਜ ਉਸ ਮਾਂ ਦੇ ਦਿਲ ਤੇ ਕੀ ਬੀਤੀ ਹੋਣੀ ਉਹਨੇ 12 ਸਾਲ ਕਿਵੇਂ ਕੱਢੇ ਹੋਣਗੇ ਭਰਾ ਭਰਾ Ma sidha mwen la. Ma sidha mwen la. ਹਾਂ ਜੀ ਤੂੰ ਨਹੀਂ ਇਹ ਤਾਂ ਬੜਿਆ ਹਾਂ ਪਦਰ ਨਹੀਂ ਨਾ ਕੇ ਪਦਰ ਨਹੀਂ ਰੋ ਰੋਣਾ ਹੁਣ ਆ ਗਈ ਨਾ ਮਾਂ ਠੀਕ ਹੈ ਉਸ ਵਾਈ ਗੁਰੂ ਦਾ ਸ਼ੁਕਰਾਨਾ ਕਰ ਉਹ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰ ਕੀਤੀ ਕਿਆ ਇਹ ਪੌਣ ਵਾਲਾ ਕੰਮ ਹੈ ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਬਾਈ ਮੈਂ ਧੰਨਵਾਦ ਸਾਰਿਆਂ ਦਾ ਜਿੰਨਿਆਂ ਨੇ ਵੀ ਤੁਸੀਂ ਵੀਡੀਓ ਸ਼ੇਅਰ ਕੀਤੀ ਔਰ ਤੁਹਾਡੇ ਸ਼ੇਅਰ ਕਰਕੇ ਅੱਜ ਇਹ ਪਰਿਵਾਰ ਇੱਥੇ ਖੜਾ ਤਾਂ ਤੁਹਾਡੇ ਸ਼ੇਅਰ ਕਰਕੇ ਆਜੋ ਬੈਠ ਜਾਓ ਆਜੋ ਪਾਣੀ ਪੂਣੀ ਪੀਓ ਸਾਰਿਆਂ ਨਾਲ ਬਿਲਕੁਲ ਬੱਚੇ ਛੋਟੇ ਛੋਟੇ ਨਹੀਂ ਲਾ ਪਰ ਅੱਛਾ ਅੱਛਾ ساری ਰਾਤ ਅਸੀਂ ਪੂਰਾ ਪੈਨ ਇਕੱਠਾ ਹੈ ਨਹੀਂ ਸਾਰੇ ਰੋਏ ਜਾਂਦੇ ਦੋ ਤਿੰਨ ਦਿਨ ਸੇ ਤੋਂ ਮਾਤਾ ਜੀ ਇਸ ਦਿਨ ਸੇ ਸੁਣੇ ਰੋਏ ਬਹੁਤ ਔਖਾ ਬਾਈ ਸਾਡਾ ਪੁੱਤ ਸਾਨੂੰ 2 ਘੰਟਿਆਂ ਲਈ ਵੀ ਕਿਤੇ ਚਲਾ ਜਾਵੇ ਔਰ ਇਹ ਮਾਂ ਦਾ ਜਿਗਰਾ ਤੁਸੀਂ ਦੇਖੋਗੇ ਕਿੰਨੇ ਸਾਲ ਹੋ ਗਏ ਮਾਤਾ 12 ਸਾਲ ਕਰਨੇ ਪੂਰੇ 12 ਸਾਲ ਆ ਦੇਖ ਲੋ ਭਰਾਵੋ ਕਮੈਂਟਾਂ ਜਿਹੜੇ ਮਾੜੇ ਕਰਦੇ ਹੁੰਨੇ ਆ ਨਾ ਕਿਆ ਕਿੱਡਾ ਕੁ ਵੱਡਾ ਸੀ ਗੁਨਾਹ ਕਰ ਰਹੇ ਆ ਬਈ ਜੇ ਅੱਜ ਇਸ ਪੁੱਤ ਨੂੰ ਇਸ ਮਾਂ ਦੇ ਨਾਲ ਮਲਾਤਾ ਸਾਨੂੰ ਦੱਸ ਦੋ ਆ ਜੋ ਬੈਠੋ ਔਰ ਸ਼ੁਕਰਾਨਾ ਕਰੋ ਉਸ ਪਰਮਾਤਮਾ ਦਾ ਨਹੀਂ ਮਾਤਾ ਉਸ ਬਾਈ ਗੁਰੂ ਆ ਉਹ ਕੁਰਬਾਨ ਵਾਲਾ ਸਾਰਾ ਦੇਖੀ ਭਗਵਾਨ ਹੋ ਗਏ ਤੁਸੀਂ ਹੁਣ ਉਹ ਬਸ ਦੁਆਵਾਂ ਮਾ ਦੋ ਸਾਨੂੰ ਕਿ ਪ੍ਰਮਾਤਮਾ ਸਾਡੀ ਨੀਅਤ ਦੇ ਹਿਸਾਬ ਨਾਲ ਸਾਨੂੰ ਫਲ ਦਵੇ ਠੀਕ ਹੈ ਧੰਨਵਾਦ ਉਹਦਾ ਕਰੋ ਬਾਈ ਦਾ ਤੁਸੀਂ ਲੱਭਿਆ ਸੀ ਨਾ ਇਹਦਾ ਸ਼ੁਕਰਾਨਾ ਕਰੋ ਸਾਡਾ ਵਿੱਚ ਕੁਝ ਨਹੀਂਗਾ ਕਿ ਜਿਹਨਾਂ ਇੱਥੇ ਇਸ ਬੱਚੇ ਨੂੰ ਮਿਲਣ ਆਇਆ ਔਰ ਪਰਿਵਾਰ ਲੱਭਿਆ ਉਥੇ ਬੰਦੇ ਭੇਜੇ ਬੰਦੇ ਭੇਜ ਕੇ ਅੱਜ ਤੁਸੀਂ ਆਪਦੇ ਬੱਚੇ ਨੂੰ ਮਿਲੇ ਆਜੋ ਬੈਠ ਜਾਓ ਹਾਂ ਜੀ लो कुर्सी लो माता बैठो गल्ला करो पोत नाल कोई परेशानी तो नहीं हुई सोखा मिल गया पेंड ओ भाई लौट गया लुधखाना से मिल के जोन गए भाई हां वो मिले अभी दो चार महीना पहले इनका छोटा भाई भी भाई भी गुवाचिया था है ना छोटा महीना वो भी आया है वो फैल हो गया फैल हो गया, गया।, गया। अच्छा ਆ ਜੀ ਇਹ ਇਹ ਦੱਸੋ ਉਹ ਵੀ ਇਹ ਪੰਜਾਬ ਵਿੱਚ ਉਸ ਤੋਂ ਬਾਅਦ 12000 ਯਾਰ ਮੇਰੇ ਦਾਦਾ ਦਾਦੀ ਦੋਨੋਂ ਚਲੇ ਗਏ ਦੇਖਦੇ ਦੇਖਦੇ ਆ ਦੇਖ ਲੋ ਅਹਮ ਸੋ ਕਿੰਨੇ ਪਾਪੀ ਬੰਦੇ ਆ ਬਈ ਜਿਨ੍ਹਾਂ ਨੇ ਰੱਖਿਆ ਉਹ ਵਿਚਾਰਾ ਹਮ ਸਭ ਪਰੇਸ਼ਾਨ ਆਪਏ ਮਾ ਖੋਸ਼ੇ ਉਸ ਨੂੰ ਇਹ ਦਰਮਨ ਮੈਂ ਪਰਮਾਤਮਾ ਦਾ ਵਾਹਿਗੁਰੂ ਦਾ ਧੰਨਵਾਦ ਕਰਦਾ ਮੈਂ ਇੰਦਰਮਨ ਸਾਬ ਠੀਕ ਹਨ ਸ਼ੁਕਰਾਨਾ ਉਸ ਬਸ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਦੇਖੋ ਅੱਜ ਆ ਜੀ ਤੁਨੋਂ ਅੱਜ ਸ਼ੁਕਰ ਨਹੀਂ ਕਰ ਰਹੇ ਨਹੀਂ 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 ਤੁਸੀਂ ਰੋਣਾ ਨਹੀਂ ਕਿਹਾ ਉਹ ਪਰਮਾਤਮਾ ਨੇ ہماری ਸੇਵਾ ਲਗਾਈ ਹੈ ਅਗਰ ਵਾਹਿਗੁਰੂ हमको ਨਾ ਚੁਣਤਾ ਇਸ ਸੇਵਾ ਕੇ ਲਈ ਤੋ ਆ ਸ਼ਾਇਦ ਹਮ ਜੇ ਕੰਮ ਨਾ ਕਰ ਪਾਤੇ ਉਸ ਪਰਮਾਤਮਾ ਨੇ ਹਮੇ ਚੁਣਾਇਆ ਔਰ ਧੰਨਵਾਦ ਇਹਨੂੰ ਭਾਈਓ ਕ कि जो स्पेशल जहाँ पे आए इसका एड्रेस पता करने और दुआएं दो जिन्होंने वीडियो शेयर की हम तो थे जा रहा बच्चा दूध मांग कितनी देर से जे गया है घर से बारह साल हो गए बारह साल हो गए कितने बच्चे आपके तीन जन है रहे हैं तीन तीन एक बेटी हां दो बेटे हां दोनों बेटी जैसे गायब हो गए हां ਤੁਸੀਂ ਦੇਖੋ ਕਿਸਮਤ ਬਾਈ ਇਸ ਮਾਂ ਦੀ ਇੱਕ ਬੇਵਸ ਮਾਂ ਮੈਂ ਕਹੂੰਗਾ ਅੱਜ ਦੇ ਟਾਈਮ ਦੀ ਕਿ ਦੋ ਪੁੱਤ ਸੀ ਕਿ ਇੱਕ ਧੀ ਆ ਧੀ ਤਾਂ ਇਹਨਾਂ ਤੇ ਚਲੋ ਆਪਣੇ ਘਰੇ ਆ ਮੈਰੀ ਵਿਆਹੀ ਗਈ ਉਹ ਧੀ ਵਿਆਹੀ ਗਈ ਆ ਔਰ ਦੋ ਪੁੱਤ ਦੋਵੇਂ ਪੰਜਾਬ ਦੇ ਵਿੱਚ ਕੰਮ ਕਰਨ ਆਏ ਸੋ ਬਹੁਤ ਨਿੰਦੇ ਲੋਕਾਂ ਨੇ ਦੂਜਾ ਭਰਾ ਵੀ ਇਹਦਾ ਬੰਦੀ ਬਣਾ ਕੇ ਉਹ ਤੋਂ ਕੰਮ ਕਰਵਾਉਣਾ ਸ਼ੁਰੂ ਕਰਤਾ ਔਰ ਇਹ ਬੱਚੇ ਨੂੰ ਵੀ ਪਹਿਲਾਂ ਫਲੂਜਪੁਰ ਲੈ ਗਿਆ ਬੰਦਾ ਕੋਈ ਜ਼ਮੀਨ ਦਾ ਬਾਅਦ ਚ ਉਹਨੇ ਆਪ ਦਾ ਰਿਸ਼ਤੇਦਾਰ ਕੋਲੇ ਮਾਲ ਲੈ ਛੱਡਤਾ ਸਾਰਾ ਕੁਝ ਬੰਦਾ ਆਪਦਾ ਘਰ ਦਾ ਐਡਰੈਸ ਸਾਰਾ ਕੁਝ ਇਹਨੇ ਸਾਨੂੰ ਆਪ ਦੱਸਿਆ ਬੇ ਅਸੀਂ ਇਹਦੇ ਘਰ ਤੱਕ ਇਹ ਬਾਈ ਨੇ ਬੰਦੇ ਪਹਚਾਏ ਤਾਂ ਅੱਜ ਪਰਿਵਾਰ ਸਾਡੇ ਵਿੱਚ ਬੈਠਾ ਕਿੰਨੇ ਸਾਡੇ ਲੋਕ ਕਹਿ ਲੋ ਕਿ ਅੱਜ ਦੇ ਟਾਈਮ 'ਚ ਮਤਲਬੀ ਹੋ ਚੁੱਕੇ ਆ ਕਿ ਅਸੀਂ 10-5000 ਰੁਪਇਆ ਕਿਸੇ ਬੰਦੇ ਨੂੰ ਮਹੀਨੇ ਦਾ ਨਹੀਂ ਦੇ ਸਕਦੇ ਕਿ ਆਪਦੇ ਕੰਮ ਲਈ ਉਹ ਵੀ ਪਰ ਕਿਸੇ ਦੇ ਮਾਂ ਦਾ ਪੁੱਤ ਅਸੀਂ ਤੁਸੀਂ ਦੇਖੋ ਕਿੱਦਾਂ ਕੈਦ ਕਰਕੇ ਰੱਖਦੇ ਆਂ ਇਹ ਤਾਂ ਅੱਜ ਫੇਰ ਅਸੀਂ ਜੇ ਜੋ ਕੰਮ ਗੋਰੇ ਕਰਦੇ ਸੀ ਉਹ ਸਾਡੇ ਤੇ ਤਸ਼ੱਦਦ ਕਰਦੇ ਸੀ ਅੱਜ ਫੇਰ ਅਸੀਂ ਵੀ ਉਹਨਾਂ ਨਾਲੋਂ ਤਾਂ ਘੱਟ ਨਹੀਂ ਕਿ ਕੋਈ ਵੀ ਕਾਨੂੰਨ ਆ ਗਿਆ ਨਹੀਂ ਜਿੰਦਾ ਕਿਸੇ ਦੇ ਪੁੱਤ ਨੂੰ ਤੁਸੀਂ ਦੇਖੋ ਇਹ ਮਾਂ ਨੇ ਕਿੱਦਾਂ 12 ਸਾਲ ਕੱਢੇ ਹੋਣਗੇ ਸਾਨੂੰ ਮੈਂ ਕਹਿੰਦਾ ਬੱਚਾ 2 ਮਿੰਟ ਲਈ ਵੀ ਕਿਤੇ ਘਰੋਂ ਚਲਾ ਜਾਵੇ ਨਾ ਤਾਂ ਉਹਦਾ ਫੋਨ ਬੰਦ ਹੋ ਜੇ ਜਾਂ ਘਰੇ ਟਾਈਮ ਨਾਲ ਆਵੇ ਨਾ ਤਾਂ ਮਾਂ ਪਿਓ ਦੀ ਜਾਨ ਤੇ ਬਣ ਜਾਂਦੀ ਹੈ ਕਿ ਪਤਾ ਨਹੀਂ ਪੁੱਤ ਸਾਡਾ ਕਿੱਥੇ ਰੁਕਾ ਸਾਨ ਦੀ ਇਹ ਮਾਂ ਆ ਕਿ ਜਿਹਨੇ 12 ਸਾਲ ਆਪਣੇ ਪੁੱਤ ਤੋਂ ਮਾਂ ਜੀ ਤੁਸੀਂ ਦੇਖੋ 12 ਸਾਲ ਆਪਦੇ ਪੁੱਤ ਬਿਨਾ ਇਹਨੇ ਕਿਵੇਂ ਗੱਟੇ ਮਾਤਾ ਕਹਿ ਰਹੇ ਤੇ ਕਿ ਜਿੰਨੇ ਵੀ ਪੈਸੇ ਸਾਰੇ ਲਗਾ ਦਿਆ ਢੂੰਢਣੇ ਲਈ इनको ਇਹਨੇ ਲਬਨਵਾਸੇ ਸਾਰਾ ਹੁਣ ਮੈਂ ਜੋ ਫੋਨ ਕੀਤਾ ਕਿ ਆ ਜਾਓ ਤਾਂ ਇਹ ਕਹਿੰਦੇ ਮੇਰੇ ਕੋਲ ਕਿਰਾਇਆ ਨਹੀਂ ਹੈ ਤੇ ਕਹਿੰਦੇ ਤੇਰਾ ਡੈਡੀ ਮੁੰਡੇ ਨੂੰ ਕਿਹਾ ਤੇਰਾ ਡੈਡੀ ਜਦੋਂ 2-4 ਦਿਨ ਕੰਮ ਕਰੇਗਾ ਫਿਰ ਕਿਰਾਇਆ ਹੋਗਾ ਫਿਰ ਮਾਤਾ ਰੋਣ ਲੱਗੀ ਮੈਂ ਕਹਾ ਮਾਤਾ ਕੋਈ ਨਹੀਂ ਮੈਂ ਕਿਰਾਇਆ ਦੇ ਦੇਣਾ ਕੋਈ ਨਹੀਂ ਤੁਸੀਂ ਆ ਜਾਓ ਆ ਦੇਖੋ ਰਾਤ ਹੋ ਗਈ ਕਿੱਥੇ ਆ ਬਾਈ फिर माता आई माता यानी कि जिस दिन माता को पता लगा इन्हें रोटी भी नहीं खाती इनकी खुशी मिली फिर खुशी के बीच मैंने ग्यारह बजे फोन किया कहते बेटा अभी तक मैंने रोटी नहीं खाई इतनी खुशी मेरे को है खुशी के मारे रोटी सारा भाई उन्होंने इकट्ठा हो गया पूरा पिंड वहाँ इकट्ठा हो गया खुशी के मारे मैं कहा आ जाओ आपका लड़का मिल जाएगा ये सारा भाई जी आज इन्हानू ਮਿਲੋਣਾ ਜਬ ਤੇਰੀ ਮਦਦ ਲਈ ਉਥੇ ਆਪਾਂ ਜਮਾਤਾ ਮੇਰੇ ਪਾਸ 1 ਘੰਟਾ ਕਮ ਸੇ ਕਮ ਫੋਨ ਲਗਾ ਕੇ ਰੋ ਰਹੀ ਸੀ ਫਿਰ ਜਬ ਮੈਂ ਯਹਾਂ ਆਇਆ ਤਾਂ ਯਹਾਂ ਵੀ ਬਹੁਤ ਰੋ ਰਹੀ ਸੀ ਬਹੁਤ ਹੀ ਜ਼ਿਆਦਾ ਮੈਂ ਕਹਾ ਕੋਈ ਬਾਤ ਨਹੀਂ ਭਾਈ ਲੈ ਆਏ ਹੈ ਲੜਕੇ ਕੋ ਕੋਈ ਟੈਨਸ਼ਨ ਕੀ ਬਾਤ ਨਹੀਂ ਮੈਨੇ ਭਾਈ ਸਾਡਾ ਬੱਚਾ ਤਾਂ ਬਿਮਾਰ ਵੀ ਹੋ ਜੇ ਨਾ ਸਾਨੂੰ ਨਾਲੇ ਸਾਡੀਆਂ ਅੱਖਾਂ ਸਾਹਮਣੇ ਹੁੰਦਾ ਦਸਾ ਕਰਦੇ ਆ ਰੱਬ ਅਗੇ ਕਿ ਬੱਚਾ ਠੀਕ ਕਦੋਂ ਹੋਊਗਾ ਔਰ ਤੁਸੀਂ ਦੇਖੋ ਕਿ ਮਾਂ ਨੇ 12 ਸਾਲ ਆਪਣੇ ਪੁੱਤ ਦੀ ਸ਼ਕਲ ਨਹੀਂ ਦੇਖੀ ਅਮੀ ਵੀ ਰੋਟੀ ਉੱਟੀ ਨਹੀਂ ਖਾ ਰਹੀ ਸੀ ਕਹਿੰਦੀ ਨਹੀਂ ਮੈਂ ਕਹਾ ਤੁਹਾਡਾ ਬੱਚਾ ਮਿਲ ਗਿਆ ਮੈਂ ਲੈ ਚਲਦਾ ਹਾਂ ਕੋਈ ਵਾਰੀ ਉਹ ਖਾ ਲਈ ਆ ਹਾਂ ਫਿਰ ਖਿਲਾਇਆ ਰੋਟੀ ਵੀ ਨਹੀਂ ਤਾਂ ਖਲਾਉਂਦੇ ਆ ਜਾਂ ਆਪਣੇ ਨਹੀਂ ਨਹੀਂ ਰੋਟੀ ਖਾ ਕੇ ਫਿਰ ਆਇਆ ਹੋਰ ਦਾਦਾ ਦਾਦੀ ਜੀ ਜਿੰਕਿ ਤੁਹਾਡੇ ਦਾਦਾ ਦਾਦੀ ਹੋਰ ਦੇਖੋ ਯਾਰ ਕਿ ਮਤਲਬ ਉਹਨਾਂ ਲੋਕਾਂ ਨੂੰ ਇਹ ਵੀਡੀਓ ਭਾਈ ਜਿੰਨਾਂ ਨੇ ਵੀ ਹੁਣ ਵੀ ਹਜੇ ਵੀ ਮੈਂ ਬੇਨਤੀ ਕਰੂੰਗਾ ਕਿ ਜੇ ਕਿਸੇ ਦੇ ਘਰ ਇਦਾਂ ਦੇ ਬੰਦਿਆਂ ਨੂੰ ਫੜ ਕੇ ਧੱਕੇ ਨਾਲ ਰੱਖਿਆ ਹੋਇਆ ਵਾ ਤੁਸੀਂ ਫੋਨ ਕਰਕੇ ਕੋਈ ਅਸੀਂ ਤੁਹਾਡਾ ਵੀਡੀਓ ਨਹੀਂ ਬਣਾਵਾਂਗੇ ਕੋਈ ਤੁਹਾਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਵਾਂਗੇ ਤੁਸੀਂ ਸਾਨੂੰ ਫੋਨ ਕਰੋ ਕਿ ਬਾਈ ਜੀ ਅਸੀਂ ਗਲਤੀ ਹੋਈ ਵੀ ਆ ਔਰ ਜ਼ਿੰਦਗੀ 'ਚ ਗਲਤੀਆਂ ਹਰ ਬੰਦੇ ਤੋਂ ਹੁੰਦੀਆਂ ਪਰ ਜੇ ਉਹਨਾਂ ਨੂੰ ਸੁਧਰਨ ਦਾ ਮੌਕਾ ਨਾ ਦਈਏ ਉਹ ਉਸ ਤੋਂ ਵੀ ਵੱਡੀ ਗਲਤੀ ਆ ਜੇ ਉਹ ਲੋਕੀ ਸੁਧਰਨਾ ਚਾਹੁੰਦੇ ਆ ਜਿਨ੍ਹਾਂ ਨੇ ਇਦਾਂ ਦੇ ਬੰਦਿਆਂ ਨੂੰ ਭਰਾਮਾਂ ਨੂੰ ਆਪਣੇ ਘਰਾਂ 'ਚ ਫੜ ਕੇ ਰੱਖਿਆ ਵਾ ਤਾਂ ਜੇ ਤੁਸੀਂ ਬਾਈ ਤੁਹਾਨੂੰ ਅਸੀਂ ਇੱਕ ਮੌਕਾ ਦਿੰਨੇ ਆ ਜੇ ਤੁਸੀਂ ਸੁਧਰਨਾ ਚਾਹੁੰਦੇ ਆ ਸਾਡਾ ਨੰਬਰ ਆ 9071390714 ਇਸ ਨੰਬਰ ਤੇ ਤੁਸੀਂ ਸਾਨੂੰ ਵਟਸਐਪ ਮੈਸੇਜ ਕਰੋ ਜਾਂ ਕਾਲ ਕਰ ਲੋ ਨੰਬਰ ਤੇ ਸਾਨੂੰ ਕਾਲ ਕਰ ਲੋ ਕਿ ਬਾਈ ਜੀ ਅਸੀਂ ਗਲਤੀ ਹੋ ਗਈ ਸਾਡੇ ਤੋਂ ਕਿ ਬਾਈ ਜੀ ਸਾਡੇ ਕੋਲ ਬੰਦਾ ਰੱਖਿਆ ਵਾ ਅਸੀਂ ਕੋਈ ਤੁਹਾਨੂੰ ਕੈਮਰੇ ਅੱਗੇ ਨਹੀਂ ਲੈ ਕੇ ਆਵਾਂਗੇ ਗੁਪਤਨਾ ਤੁਹਾਡੇ ਰੱਖਾਂਗੇ ਕਿ ਅਸੀਂ ਆਪਣੀ ਗਲਤੀ ਮੰਨਦੇ ਆ ਤੁਹਾਡੇ ਕੋਲ ਅਸੀਂ ਬੰਦਾ ਆਪੇ ਪਚਾ ਦਿੰਨੇ ਆ ਜੈਸੇ ਬੰਦਾ ਆਪ ਆ ਕੇ ਲੈ ਜਾਗੇ ਤੇ ਉਸ ਬੰਦੇ ਨੂੰ ਉਹਦੇ ਪਰਿਵਾਰ ਤੱਕ ਪਹੁੰਚਦਾ ਕਰ ਦਾਂਗੇ ਇਹ ਬਾਈ ਨੇ ਤੁਸੀਂ ਅੱਜ ਹਲਾ ਕੇ ਇਹਨਾਂ ਦੀ ਸਾਰੀ ਸਟੋਰੀ ਦੱਸੀ ਕਿ ਪਰਿਵਾਰ ਦੀ ਤੁਸੀਂ ਚਿਹਰਾ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਕਿ ਕਿੰਨਾ ਕੇ ਵਿਚਾਰੇ ਕਰਨ ਯੋਗ ਹੋਣਗੇ ਦਿਹਾੜੀਦਾਰ ਬੰਦੇ ਆ ਔਰ ਕਿੰਨਾ ਕਿੰਨੇ ਕੋਲ ਪੈਸਾ ਹੋਊਗਾ ਜਿੰਨਾ ਪੈਸਾ ਸੀਗਾ ਉਹ ਸਾਰਾ ਆਪਣੇ ਬੱਚੇ ਨੂੰ ਲੱਭਣ ਤੇ ਖਰਾਬ ਕਰਤਾ ਕਦੇ ਕਿੱਥੇ ਜਾਂਦੇ ਸੀ ਕਿੰਨਾ ਕੁ ਲੱਭਿਆ ਮਾਤਾ ਜੀ ਕਿਤਨਾ ਕੰਮ ਕਿਤਨਾ ਢੁੰਡੇ ਕਿਤਨਾ ਢੁੰਡਾ ਬੱਚਾ ਆਇਆ ਕਦੀ ਬਾਜਾ ਉਹਨੇ ਬਾਬਾ ਕਲਾ ਜਾਈ ਹੋਈ ਬਾਬਾ ਹਜ਼ਾਰ ਤੋਂ ਜਾਂਦਾ ਗਰੀਬ ਨਹੀਂ ਕਾਸਦੀ ਬਹੁਤ ਪਰ ਜੀ ਮਾ ਕੁਬ ਦੋ ਨਹੀਂ ਕੋਮ ਦੋ ਨਹੀਂ ਉਹ ਬਵਾਤ ਨਹੀਂ ਇਹ ਭਰ ਗਈ ਤਬੀਅਤ ਖਰਾਬ ਹੋਈ ਹੈ ਹਮੇ ਤੂੰ ਜਦ ਪਤਾ ਚਲਾ ਜਦ ਪਤਾ ਚਲਾ ਹੈ ਭਈਆ ਫੋਨ ਕਰੀ ਤੂੰ ਕਾਚ ਤੁਰੰਤ ਅਮਾ ਆ ਕੇ ਨੰਕਾ ਬੜਿਆ ਬੱਚਾ ਨੀ ਕਿਦਰਾ ਰੱਖ ਰਾਇਆ ਸਭ ਹੁ ਨਹੀਂ ਆਪਾ ਹੁਣ ਬਸ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਜਿੰਨੇ ਹੰਝੂ ਮਾਤਾ ਵਹਾਉਣੇ ਸੀ ਨਾ ਜਿਤਨਾ ਰੋਣਾ ਥਾ 12 ਸਾਰ ਰੋ ਲਈਆ ਔਬ ਤੂੰ ਜੇ ਖੁਸ਼ੀ ਦੇ ਆ ਹੰਝੂ ਆ ਭਾਈ ਇਹ ਇਹ ਮਾਤਾ ਜਿਹੜੀ ਅੱਜ ਰੋ ਰਹੀ ਆ ਨਾ ਕਿ ਅੱਜ ਇਹਦਾ ਕਹਿ ਲੋ ਕਿ ਇੱਕ ਪਹਿਲਾਂ ਮਾਤਾ ਰੋਂਦੀ ਸੀ ਕਿ ਦੇਖੋ ਹੰਝੂਆਂ ਦੇ ਵੀ ਕਿ ਕੈਸੇ ਕਾਰਨੋਂ ਦੇ ਪਹਿਲਾਂ ਰੋਂਦੀ ਸੀਗੀ ਆਪਣੇ ਬੱਚੇ ਦੇ ਦਰਦ ਚ ਹੰਝੂ ਅੱਜ ਵੀ ਉਹੀ ਆ ਪਰ ਅੱਜ ਮਾਤਾ ਦੀ ਜਿਹੜੀ ਅੱਖਾਂ ਦੇ ਹੰਝੂ ਆ ਇਹ ਖੁਸ਼ੀ ਦੇ ਆ ਔਰ ਕਿਹੜੇ ਸਾਲ ਇਹ ਮਾਤਾ ਨੇ ਕਿਦਾਂ ਕੱਢੇ ਹੋਣੇ ਆ 12 ਸਾਲ ਉਹ ਸ਼ੁਕਰਾਨਾ ਕਰਦੇ ਆ ਵਾਹਿਗੁਰੂ ਦਾ ਕਿ ਪ੍ਰਮਾਤਮਾ ਨੇ ਜਿਹੜੀ ਸਾਨੂੰ ਇਹ ਸੇਵਾ ਲਾਈ ਆ ਅਸੀਂ ਕਾਲੀਯੁਗੀ ਬੰਦੇ ਆ ਪਾਪੀ ਲੋਕ ਆ ਸਾਡੀ ਇੰਨੀ ਔਕਾਤ ਕਿੱਥੇ ਕਿ ਅਸੀਂ ਇਹ ਸੇਵਾ ਕਰ ਲਈਏ ਜੈਸੇ ਕਿਸੇ ਨੂੰ ਇੱਕ ਚੱਕ ਕੇ ਪਾਣੀ ਦਾ ਗਲਾਸ ਵੀ ਪਿਆ ਦਈਏ ਇਹ ਤਾਂ ਵਾਹਿਗੁਰੂ ਆ ਤਨ ਤਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਕਿ ਜਿਹੜਾ ਪਰਮਾਤਮਾ ਸਾਡੇ ਤੋਂ ਇਹ ਸੇਵਾ ਲੈ ਰਿਹਾ ਔਰ ਦਾਦਾ ਦਾਦੀ ਬੱਚੇ ਦੇ ਇਹਨੂੰ ਡੀਕ ਦੇ ਡੀਕ ਦੇ ਇਸ ਦੁਨੀਆ ਤੋਂ ਚਲੇ ਗਏ ਕਿੰਨਾ ਤੜਫੇ ਹੋਣਗੇ ਉਹ ਆਪਣੇ ਪੋਤੇ ਦੀ ਇੱਕ ਝਲਕ ਦੇਖਣ ਲਈ ਕਿ ਸਾਡਾ ਪੋਤਾ ਸਾਨੂੰ ਮੈਲੀ ਜਾਵੇ ਕਿੰਨਾ ਦਰਦ ਨਾਲ ਹੋ ਸਕਦਾ ਕਿ ਕਿਤਨੇ ਸਾਲ ਹੋ ਗਏ ਉਹਨਕੋ ਉਸਕੇ ਦਾਦਾ ਦਾਦੀ ਕੋ ਖਤਮ ਹੋਏ ਹਏ ਰਹੇ ਨੇ ਕਿ ਦਾਦੀ ਦਾਦਾ ਖਤਮ ਮੈਂ ਹਮੇ ਆਰੇ 4 ਸਾਲ ਹੋ ਗਏ 4 ਸਾਲ ਹੋ ਗਏ ਕਿਤਨਾ ਉਡੀਕ ਕੇ ਤੇ ਇਸਕਾ ਇੰਤਜ਼ਾਰ ਕਰ ਰਹੇ ਸੀ ਉਹ ਇੰਤਜ਼ਾਰ ਕਰਨ ਬੱਚਾ ਨਹੀਂ ਉਹ ਮਿਲ ਨਹੀਂ ਰਹਾ ਮਿਲਣਾ ਕਿੱਦਾਂ ਸੀ ਮਾਤਾ ਉਹ ਦਰਿੰਦਿਆਂ ਨੇ ਬਾਹਰ ਇਹਨੂੰ ਨਿਕਲ ਨਹੀਂ ਦਿੰਦੇ ਸੀਗੇ ਉਹ ਬੰਦਾ ਕਿਵੇਂ ਮਿਲ ਜਾਂਦਾ ਘਰ ਚ ਕਹਿ ਲੋ ਐਸਾ ਯਾਰ ਅਸੀਂ ਜਾਨਵਰ ਵੀ ਘਰੇ ਰੱਖ ਲੀਏ ਨਾ ਉਹਦੇ ਨਾਲ ਵੀ ਸਾਡਾ ਕਹਿ ਲੋ ਇੱਕ ਮੋਹ ਪਿਆਰ ਪੈ ਜਾਂਦਾ ਅੱਜ ਦੇ ਟਾਈਮ ਚ ਤਾਂ ਕੁੱਤੇ ਨੂੰ ਵੀ ਅਸੀਂ ਇੱਕ ਘਰ ਦਾ ਮੈਂਬਰ ਕਹਿੰਦੇ ਆ ਔਰ ਇਹ ਇਨਸਾਨ ਆ ਜਿਹੜਾ ਰੱਬ ਦਾ ਬਣਾਇਆ ਬੰਦਾ ਇਹ ਜਾਨਵਰਾਂ ਨਾਲੋਂ ਵੀ ਮਾੜੇ ਹੋਗੇ ਬੰਦੇ ਕਿ ਅਸੀਂ ਕੋਈ ਰਹਿਮ ਹੀ ਨਹੀਂ ਕੀਤੀ ਉਹ ਬੰਦਾ ਆਪਦਾ ਨਾਮ ਦੱਸ ਰਿਹਾ ਘਰ ਦਾ ਐਡਰੈਸ ਦੱਸ ਰਿਹਾ ਕੋਈ ਉਹਨੂੰ 12 ਸਾਲ ਦੀ ਤਨਖਾਹ ਨਹੀਂ ਦਿੱਤੀ ਕੋਈ ਲੈਣਾ ਨਹੀਂ ਦੇਣਾ ਨਹੀਂਗਾ ਸਵੇਰ ਤੋਂ ਬਾਅਦ ਛੱਡਦੇ ਸੀਗੇ ਸ਼ਾਮ ਤੱਕ ਜਿੰਨਾ ਟਾਈਮ ਰਾਤਰੀ ਹੁੰਦੀ ਸੀ ਉਹਨੂੰ ਜਾਨਵਾਰਾ ਵਾਂਗੂ ਵਾਇਆ ਜਾਂਦਾ ਸੀ ਇਹਦਾ ਧੰਨ ਧੰਨ ਸ਼ੁਕਰਾਨਾ ਕਰੋ ਆ ਬਾਈ ਦੇਖ ਰਹੇ ਹੈ ਨਾ ਇਹ ਦੁਨੀਆ ਦੇ ਵਿੱਚ ਜੇ ਪ੍ਰਮਾਤਮਾ ਹੈ ਤਾਂ ਇਦਾਂ ਦੇ ਭਰਾਵਾਂ ਦੇ ਵਿੱਚ ਹੀ ਬਾਈ ਇਹ ਬਾਈ ਪੇਂਟ ਦਾ ਕੰਮ ਕਰਦਾ ਇਹਨੂੰ ਅਸੀਂ ਪਤਾ ਬਾਈ ਪਹਿਲਾਂ ਵੀ ਸਾਡੇ ਪੇਂਟ ਕਾਫੀ ਕੰਮ ਕਰਕੇ ਗਿਆ ਵਾ ਇਹ ਬਾਈ ਨਾਲ ਸੰਪਰਕ ਹੋਇਆ ਬਾਈ ਨਾਲ ਗੱਲਬਾਤ ਕਰਕੇ ਇਹਨੇ ਉੱਥੇ ਅੱਧੇ ਘੰਟੇ ਦੇ ਵਿੱਚ ਵਿੱਚ ਬੰਦੇ ਦਾ ਅਸੀਂ ਪਰਿਵਾਰ ਲੱਭਿਆ ਉੱਥੇ ਬੰਦੇ ਭੇਜੇ ਬੰਦੇ ਭੇਜ ਕੇ ਮੀਂਹ ਪੈ ਰਿਹਾ ਸੀ ਮੀਂਹ ਪੈਂਦੇ ਦੇ ਵਿੱਚ ਬੰਦਿਆਂ ਦੇ ਦੇਖੋ ਜਿਨ੍ਹਾਂ ਦੇ ਵਿੱਚ ਅਜਿਹਾ ਜਜਬਾ ਸੀ बहुत ज़्यादा मी मीँ रहा था मैं अपने जितने यार दोस्त थे सौरभ ही सारे को मैं कहा जाओ मी मीँ रहा फिर भी जाओ फिर माता को पता लगा माता दूसरे पिंड में भज के आई फोन गया तो भेजते भीजते आई वहाँ यानी कि फिर मैंने बात कराया रोने लगी बहुत मैं कहा माता रो ना भाई ने लभ लिया आपके मुंडे को टेंशन लेने की लोड नहीं माता रोई गई रोई गई फिर उसके बाद फिर फिर मैं बंदा घर इनके भेजा फिर माता रोने लगी जब बात कराया ਤਮਾਤਾ ਉਹ ਹੀ ਕਹਿਣ ਲੱਗੇ ਕਿ ਮੇਰੇ ਪਾਸ ਕਿਰਾਇਆ ਨਹੀਂ ਬੇਟਾ papa 2-4 ਦਿਨ ਕੰਮ ਕਰਨਗੇ ਤਾਂ ਫਿਰ ਕਿਰਾਇਆ ਲੈ ਕੇ ਆ ਜਾਣਗੇ ਹਾਂ ਤਾਂ ਮੈਂ ਕਹਾ ਕੋਈ ਬਾਤ ਨਹੀਂ ਕਿਰਾਇਆ ਦੀ ਬਾਤ ਕੋਈ ਬਾਤ ਨਹੀਂ ਮੈਂ ਦੇ ਦਿੰਦਾ ਹਾਂ ਕਿਰਾਇਆ ਕੀ ਕਹਿ ਬਾਤ ਫਿਰ ਮਾਤਾ ਲੋਗ ਆਏ ਤੁਸੀਂ ਦੇਖੋ ਯਾਰ ਕਿੱਡਾ ਵੈ ਇੱਕ ਮਾਤੜੋ ਪਰਿਵਾਰ ਆ ਵਿਚਾਰਾ ਕਿ ਆਪਣੇ ਬੱਚੇ ਦਾ ਮਿਲਣ ਨੂੰ ਉਹਨਾਂ ਦਾ ਦਿਲ ਕਰ ਰਿਹਾ ਤੜਫ ਰਿਹਾ 12 ਸਾਲ ਤੋਂ ਆਪਣੇ ਬੱਚੇ ਨੂੰ ਮਿਲਣ ਲਈ ਉਹਨਾਂ ਨੂੰ ਫੋਨ ਤੱਕ 10 ਤੱਕ ਐਡਰੈਸ ਤੱਕ ਕਿ ਤੁਹਾਡਾ ਬੱਚਾ ਸਾਡੇ ਕੋਲੇ ਪਿੰਡ ਦੌਲਤਪੁਰਾ ਜ਼ਿਲ੍ਹਾ ਮੋਗਾ ਇੱਕ ਉਮੀਦ ਆਸ਼ਰਮ 'ਚ ਤੁਹਾਡਾ ਬੱਚਾ ਹੈ। ਤਾਂ ਫੇਰ ਵੀ ਉਹ ਕਹਿੰਦੇ ਹਲੇ ਅਸੀਂ 2-3 ਦਿਨ ਆ ਨਹੀਂ ਸਕਾਂਗੇ। ਮੇਰਾ ਮਾਤਾ ਨਾਲ ਗੱਲ ਹੋਈਏ ਕਹਿੰਦਾ ਕਹਿੰਦੀ ਮੇਰੇ ਘਰ ਵਾਲਾ ਦਿਹਾੜੀ ਜਾਊਗਾ। 4 ਦਿਨ ਅਸੀਂ ਦਿਹਾੜੀਆਂ ਲਾ ਕੇ ਆਉਣ ਜੋਗਾ ਕਿਰਾਏ ਜੋਗੇ ਪੈਸੇ ਇਕੱਠੇ ਕਰਾਂਗੇ ਤਾਂ ਅਸੀਂ ਆਵਾਂਗੇ। ਕਿੰਨੇ ਬੇਵਾਸੀ ਪਰਵਾਹ। ਪਰ ਜਿਨ੍ਹਾਂ ਨੇ ਇਸ ਬੱਚੇ ਨੂੰ ਫੜ ਕੇ ਰੱਖਿਆ ਸੀਗਾ 15 ਕਿੱਲੇ ਪੈਲੀ ਦੋ ਟਰੈਕਟਰ ਘਰੇ ਖੜੇ ਆ ਮੁੰਡਾ ਕੈਨੇਡਾ ਗਿਆ ਵਾ ਤਿੰਨ ਭਰਾ ਪਰ ਸ਼ਰਮ ਨਹੀਂ ਆਈ ਕਿ ਜਿੰਨਾਂ ਦਾ ਬੱਚਾ ਤੁਸੀਂ ਰੱਖੀ ਬੈਠੇ ਆ ਉਹਨਾਂ ਨੇ ਆਪਣੇ ਬੱਚੇ ਨੂੰ ਮੈਲ ਨਾ ਉਹਨਾਂ ਕੋਲੇ ਕਰਾਈ ਜੋਗੇ ਵੀ ਪੈਸੇ ਹੈ ਨਹੀਂ ਇਹ ਸ਼ੁਕਰਾਨਾ ਇਸ ਭਰਾ ਦਾ ਜਿਹਨੇ ਕਿਹਾ ਕਿ ਤੁਸੀਂ ਦਿਹਾੜੀ ਨਹੀਂ ਜਾਣਾ ਆਪਣੇ ਬੱਚੇ ਕੋਲ ਆਓ ਟੈਕਟਾ ਮੈਂ ਕਰਾ ਕੇ ਦਿੰਦਾ ਜਿੰਨਾ ਜ਼ਿੰਦਗੀ ਦੇ ਵਿੱਚ ਮਾਤਾ ਪ੍ਰਮਾਤਮਾ ਕਾ ਵੀ ਦੇਖਾ ਹੈ ਆ ਸਾਹਮਣੇ ਪ੍ਰਮਾਤਮਾ ਬੈਠਾ ਹੈ મેં દિખાયા થા વીડિયો તો કહે રહે ઇન ભાઈ મેં કહા યહી ભાઈ છોડાય બોલે કે મે ફોટો એક લે જાઉંગે ઇનકે હા ઓ ભાઈ ભી બોલે चाचा કે એક ફોટો લે જાયંગે મે કહા લે જાના ફોટો કોઈ નહીં કહેતે જૈસે ભગવાન કે યાની મંદિરો મેં જા રહેતે કહેતે ઉનસે તો નહીં મિલા લેકિન મે ભગવાન મેરે લિયે ભાઈ હે આપ કોઈ કહે રહેતે ભઈ પરમાત્મા હર એક બંદે દે وچ मैं कहा कोई बात उसीदा... नहीं फोटो में दिला दूंगा एक भाई को नहीं, नहीं। आपके फोटो ले जाएंगे बस तो मिल उनसे मिलना है वही आशीर्वाद आपको बहुत दे रही है की आपने यानी कि उसने तो पूरी कोशिश कर ली थी माता ने अपने जो पैसे जेवर था सब बेच के यानी ਲੜਕੇ ਕੋ ਬਹੁਤ ਢੂੰਡਾ ਨਹੀਂ ਮਿਲਿਆ ਕਿੰਨਾ ਪੈਸਾ ਲਗਾ ਦਿਆ ਮਾਤਾ ਬੱਚੇ ਕੋ ਡੂੰਡਣੇ ਮੇ ਅਰੇ ਜੋਰ ਗਾਂਟ ਕੇ ਬੱਚਾ ਕਿਆ ਕਿਆ ਵੇਚ ਦਿਆ ਕਰਕੇ ਇਸ ਕੋ ਯਾ ਲਗਾ ਨਾ ਰਹਾ ਸਭ ਵੇਚ ਦਿਨਾ ਗੱਲੋ ਪਾਣੀ ਕੁਛ ਹੋਇ ਖਾਏ ਕੇ ਨਹੀਂ ਰੱਖ ਰੂ ਕਬੀ ਵੇਚ ਦਿਨੀ ਅਨਾਜ ਨਾਜ ਸਾਰਾ ਵੇਚ ਮੇਂ ਜੇ ਨਿਕਮ ਰੁਕਾ ਕਰੇ ਸ਼ਰਮ ਕਰੋ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਸ ਬੱਚੇ ਨੂੰ ਰੱਖਿਆ ਸੀ ਉਹਨਾਂ ਨੂੰ ਤਾਂ ਲਾਨ ਤਾਂ ਹੈ ਹੀ ਆ ਪਰ ਜਿਨ੍ਹਾਂ ਨੇ ਹਲੇ ਵੀ ਪੂਰੇ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਪਤਾ ਕਿ ਸੰਸਥਾਵਾਂ ਬਣੀਆਂ ਹੋਈਆਂ ਵਾਂ ਆਪਾਂ ਇਦਾਂ ਕਿਸਦਾ ਬੱਚਾ ਨਹੀਂ ਰੱਖ ਸਕਦੇ ਪਰ ਬਿਸ਼ਰਮ ਹੋਏ ਆ ਲੋਕ ਸ਼ਰਮ ਕਰੋ ਆ ਬੱਚੇ ਦੀ ਮਾਂ ਅਲ ਦੇਖ ਕੇ ਇੱਕ ਆਪਣੇ ਆਪ ਨੂੰ ਲਾਣਤਾ ਪਾਓ ਕਿ ਤੁਸੀਂ ਕਿਸੇ ਦਾ ਧੀ ਪੁੱਤ ਇੱਕ ਕਹਿ ਲੋ ਕੰਮ ਕਰਾਉਣ ਦੇ ਚੱਕਰ ਦੇ ਵਿੱਚ ਕਿਦਾਂ ਗੁਲਾਮ ਬਣਾ ਕੇ ਰੱਖ ਲੈਨੇ ਆ ਭਾਈਆ ਅੱਦੋ 1000 ਹੋਵਾਂ ਨੀ ਨਾ 501 ਜਣੇ ਚ ਮੰਗਣੇ ਨਾ 501 ਜਣੇ ਚ ਮੰਗਣੇ ਹੂੰ ਉਹ ਜਉ ਨਾ ਹੋਏ 500 ਫਿਰ ਮੰਗਣੇ ਤਾਂ 5000 ਰੁਪਏ ਲੈ ਕੇ ਆਈ ਨਹੀਂ ਐਸੇ ਪੈਸਾ ਮਿਲਦਾ ਸੋਭੇ ਉਹ ਮੈਂ ਤੁਮ ਉਹ ਆਈ 500 ਸਗਰ ਜੈਸੇ ਲਗਾਵੇ ਚੱਲ ਨਾ ਉਹ ਹੀ ਤਾਂ ਹਮ ਲੋ ਆਪਣੀ ਲਗਾਈ ਬਸ ਮਾਤਾ ਉਹ ਹੌਂਸਲਾ ਰੱਖੂ ਹੁਣ ਦੇਖੋ ਬੱਚਾ ਆਪਣੇ ਕੋਲ ਆ ਉਹ ਮਾ ਇਹਨਾਂ ਬੱਚਾ ਇਹਨਾਂ ਪਤਾ ਸਮਝ ਸਕਦਾ ਮਾਤਾ ਮੈਂ ਤੁਹਾਡੇ ਜਿਹੜੇ ਜਜ਼ਬਾਤ ਹੈ ਨਾ ਰੋਟੀ ਖਾ ਕਰ ਆਏ ਹਾਂ ਭਾਈ ਖਵਾਇ ਖਵਾ ਦਿੱਤੀ ਆਏ ਤਾਂ ਵੈਸੇ ਅੰਮ੍ਰ ਰੱਬ ਬੰਦੇ ਹੈ ਸਾਡੇ ਮੂਕੇ ਕੇ ਹਾਂ ਛੁਗਰਾਣਾ ساری ਜ਼ਿੰਦਗੀ ਮੈਨੂੰ ਲੱਗਦਾ ਭਾਈ ਇਸ ਬੰਦੇ ਦਾ ਪਰਿਵਾਰ ਤਾਂ ਚਲੋ ਅਹਸਾਨਮੰਦ ਹੈ ਅਸੀਂ ਵੀ ਇਸ ਬੰਦੇ ਦਾ ਕਰਜ਼ ਨਹੀਂ ਲਾ ਸਕਦੇ ਆ ਵੀ ਲੈ ਜਾ ਲੇਕਿਨ ਭਾਈ ਮੈਂ ਆਪ ਤੁਹਾਨੂੰ ਖਾਣ नहीं नहीं भी देखता तो आपने वैसे द्यार द्यार की थी वीडियो देखी हाँ, मैं आपकी वीडियो बहुत देखता हूँ अच्छा। मैं देख रहा था तो घर वाली उठी बोली ग्यारह बारह बज गए अभी आप वीडियो ही देख रहे हो सोना नहीं है मैं कहा नहीं जब मैंने वीडियो आपको मैं कहा पूरी वीडियो देख फिर ही मैं रखूंगा जब पूरा वीडियो देखा फिर मेरे को पता लगा कि ये हमारे जिले का जैसे यहाँ कोई काम कराता है ना तो सोचता है बिहारी है कि ये बिहारी भैया है बिहारी भैया हाँ तो, आ, तो इसी करके ये बता नहीं पाया बिहारी बता दिया तो मैं कहा भाई को लबने में थोड़ा दिक्कत होगी बिहार में देखेंगे कि जगतपुर थाना कहाँ है लखमनपुर यानी स्टेशन कहाँ है तो ये तो मेरे को पता था कि फिर मैं आपसे बात की मैं कहा भाई मैं अपने गाँव की भाषा से बात करेंगे तो ये पूरा बताएगा फिर अमरीश ने सारा कुछ बताया तो फिर हमारे जिले का निकला फिर मैं तीन चार लड़कों को वहाँ भेजा मैं कहा पता करो माता रो ही रही थी तो। बहुत, बहुत पूरा पिंड इकट्ठा हो गया पूरा गांव इकट्ठा हो गया था जब मिल गए ना तो घर वाली और आस पड़ोस के सारे बहुत खुश हुए बहुत ही ज्यादा खुश हो गए की बताओ मिल गए परमात्मा फरिश्ता बन के आया तू इना मैं लेकिन मेरा वीडियो देखने का ਪੂਰਾ ਯਾਨੀ ਕਿ ਉਹ ਹੋ ਗਿਆ ਹਾਂ ਜਿਵੇਂ ਮੈਂ 12 ਵਜੇ 1 ਵਜੇ ਰਾਤ ਤੱਕ ਦੇਖਦਾ ਹਾਂ ਆਪਾਂ ਦਾ ਵੀਡੀਓ ਮੈਂ ਸੋਚ ਰਿਹਾ ਸੀ ਕਿ ਜਦ ਮੇਰੇ ਕੋ ਪਤਾ ਲੱਗਾ ਇਸ ਨੂੰ ਮਿਲਾ ਦੂੰ ਬਸ ਮੇਰਾ ਵੀਡੀਓ ਦੇਖਣ ਦਾ ਕੰਮ ਸਫਲ ਹੋ ਗਿਆ ਔਰ ਧੰਨਵਾਦ ਉਹਨਾਂ ਦਾ ਸ਼ੇਅਰ ਕਰਨ ਵਾਲਿਆਂ ਦਾ ਸਭ ਤੋਂ ਵੱਡਾ ਤਾਂ ਹੀ ਤੁਹਾਨੂੰ ਆਨੇ ਹੁੰਨੇ ਆ ਹੋਰ ਵੀਡੀਓ ਸਾਡੀਆਂ ਭਾਵੇਂ ਕੋਈ ਨਾ ਸ਼ੇਅਰ ਕਰਿਆ ਕਰੋ ਪਰ ਜਿਹੜਾ ਮਾਵਾਂ ਜਦੋਂ ਅਸੀਂ ਬੰਦਾ ਛੜਾ ਕੇ ਲਿਆਉਂਦੇ ਆ ਨਾ ਉਹ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ ਠੀਕ ਹੈ ਤੁਹਾਡਾ ਇਹ ਕਿ ਸ਼ੇਅਰ ਕੀਤਾ ਵੀਡੀਓ ਇਸ ਬਾਈ ਤੱਕ ਪਹੁੰਚੀ ਅਭੀ ਗਾਉਂ ਸੇ ਵੀ ਯਾਨੀ ਕਈ ਫੋਨ ਆ ਗਏ ਮੇਰੇ ਕੋ ਕਈ ਲੜਕੇ ਵੀ ਗਵਾਚੇ ਹੋਏ ਅਛਾ ਅਛਾ ਉਹਨਾਂ ਨੇ ਜਦ ਮੈਂ ਹਾਂ ਬਹੁਤ ਗਵਾਚੇ ਹੋਏ ਸਾਡੇ ਫੋਨ ਚ 100 150 ਵੀਡੀਓ ਸਾਨੂੰ ਆਈ ਪਈ ਹੈ ਜੋ ਬੰਦੇ ਛੁਡਵਾਣੇ ਵਾਲੇ ਆ ਅਭੀ ਹਾਂ ਬਹੁਤ ਲੜਕੇ ਪੜੇ ਤੇ ਇਹ ਤਾਂ ਇਨਸਾਨੀयत ਔਰ ਜਿਹੜੇ ਤਾਂ ਚਲੋ ਮੰਦਬੁੱਧੀ ਹੈ ਜਿੰਨਾਂ ਕੋ ਨਹੀਂ ਪਤਾ ਉਹਨਾਂ ਕੋ ਤਾਂ ਪਕਰ ਉਹਨਾਂ ਨੇ ਫਾੜੀ ਰੱਖਿਆ ਜਿਹੜੇ ਬੰਦੇ ਆਪਣਾ ਐਡਰੈਸ ਨਹੀਂ ਦੱਸ ਸਕਦੇ ਮੰਦਬੁੱਧੀ ਉਹਨਾਂ ਨੂੰ ਕੁੱਟ-ਕੁੱਟ ਕੇ ਉਦਾਂ ਦਾ ਬਣਾਤਾ ਬੰਦੇ ਸਹੀ ਹੁੰਦੇ ਆ ਕੁੱਟ-ਕੁੱਟ ਕੇ ਬਣਾ ਦਿੰਦੇ ਆ ਐਡਰੈਸ ਪੂਰਾ ਐਡਰੈਸ ਇਹ ਬਤਾ ਰਿਹਾ ਪਰ ਐਦਾਂ ਦੇ ਹੁਣ ਇਹ ਤਾਂ ਸਹੀ ਐਡਰੈਸ ਦੱਸ ਰਿਹਾ ਐਦਾਂ ਦੇ ਪਤਾ ਹੀ ਨਹੀਂ ਕਿੰਨੇ ਬੰਦੇ ਹੋਣਗੇ ਜਿਹੜੇ ਆਪ ਦਾ ਘਰ-ਬਾਰ ਦੱਸ ਰਹੇ ਆ ਫੇਰ ਵੀ ਉਹਨਾਂ ਤੋਂ ਗੁਲਾਮੀ ਕਰਵਾਈ ਜਾ ਰਹੀ ਹੈ ਦੇਸ਼ ਜਾਦ ਹੋਏ ਨੂੰ 75 ਮੇਰਾ ਖਿਆਲ 76 ਸਾਲ ਹੋ ਗਏ ਆ ये बंदे आज जब मैं अमरीस का वीडियो देखा जब अपना वीडियो मेरे को ये लगा क्योंकि मैं भी आता था तो मेरे को यानी कि अम्बाले में या कहीं सरदार लोग बुलाते थे कि आ जाओ तुमको पे रख रहना है पंद्रह हजार तनख्वाह मिलेगी काम कुछ नहीं करना तो मेरे को यही शक हो गया कि ये ऐसे बुला के ले जाते बाद में पट्टे पुट्टे पवाते हैं तो दस पंद्रह साल रख लेंगे कहीं मैं बाहर जाने नहीं पाऊंगा जब मैं वीडियो देखा तब मेरे को पता लग गया कि कई लोग ऐसे भी होते हैं कई लोग सारे बदनाम कर देता ना ਪਰ ਬੇਨਤੀ ਆ ਭਰਾਵੋ ਆ ਯਾਹ ਮੈਂ ਕੰਮ ਕਰਦੇ ਮੇਰੇ ਕੋ 21 ਸਾਲ ਹੋ ਗਏ ਭਾਈ ਬਹੁਤ ਘਰ ਇਤਨੇ ਬੜੀਆ ਮਿਲਤੇ ਕਿ ਆਪਣੇ ਘਰ ਸੇ ਵੀ ਜ਼ਿਆਦਾ ਬੜੀ ਦੁਨੀਆ ਹੈ ਭਾਈ ਇਹ ਕੁਝ ਪਰਸੈਂਟ ਆ ਗੰਦੀ ਨਾਲੀ ਦੇ ਕੀੜੇ ਲੋਕ ਨਾ ਬਹੁਤ ਲੋਕ ਸਾਰਾ ਪੰਜਾਬ ਇਹ ਤਾਂ ਛੀਦਾਂ ਦੀ ਧਰਤੀ ਆ ਆਪਣੀ ਹੈਨਾ ਗੁਰੂਆਂ ਪੀਰਾਂ ਦੀ ਸਾਡੀ ਧਰਤੀ ਆ ਔਰ ਬੰਦਾ ਹੋਰ ਕਿਸੇ ਸਟੇਟ ਚ ਭਾਵੇਂ ਭੁੱਖਾ ਰੋਟੀ ਵੱਲੋਂ ਰਹਿ ਜੇ ਹਾਂ ਇੱਥੇ ਨਹੀਂ ਰਹਿ ਸਕਦਾ ਕਈ ਕਹਿੰਦੀਆਂ ਨਾ ਕਿਸੇ ਤੇ ਨੂੰ ਰੋਟੀ ਦਿੰਦੇ ਸੀ ਤਾਂ ਰੱਖ ਲੈ ਪੰਜਾਬ ਚ ਬੰਦਾ ਭਾਵੇਂ ਰੋਡ ਤੇ ਵੀ ਤੁਰਿਆ ਫਿਰਦਾ ਨਾ ਰੋਟੀ ਵੱਲੋਂ ਭੁੱਖਾ ਨਹੀਂ ਮਰੂਗਾ ਨਹੀਂ ਮਰੇਗਾ ਇਹ ਤਾਂ ਉਹ ਪੰਜਾਬ ਆਪਣਾ ਯਾਰ ਜਦੋਂ ਕਿਤੇ ਹਾੜ ਆ ਜਾਂਦੇ ਤਾਂ ਆਪਣੇ ਘਰ ਖਾਲੀ ਕਰ ਦਿੰਦੇ ਆ ਯਾਰ ਜਿੱਥੇ ਹਾੜ ਆਏ ਆ ਉੱਥੇ ਨਹੀਂ ਕੋਈ ਕਮੀ ਹੋਣੀ ਚਾਹੀਦੀ ਔਰ ਇੱਥੇ ਬੰਦਾ ਭੁੱਖਾ ਕਿੱਦਾਂ ਮਰ ਜੂਗਾ ਰੋਟੀ ਤੋਂ ਬਿਨਾਂ ਮੈਂ ਬੇਨਤੀ ਆਏ ਸਾਡੇ ਪੰਜਾਬ ਦੀ ਧਰਤੀ ਬਈ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਕੁਝ ਲੋਕਾਂ ਦੇ ਕਰਕੇ ਤੁਸੀਂ ਪੰਜਾਬ ਦਾ ਨਾਮ ਵੀ ਖਰਾਬ ਕਰਦੇ ਆ ਕਿ ਜਿਹੜੇ ਬੰਦਿਆਂ ਨੂੰ ਇਦਾਂ ਤਸ਼ੱਦਦ ਹੁੰਦਾ ਤੁਸੀਂ ਯਾਰ ਮੈਨੂੰ ਨਹੀਂ ਲੱਗਦਾ ਕਿ ਆ ਤੁਹਾਨੂੰ ਲੱਗਦਾ ਕਿ ਇਸ ਬੰਦੇ ਲਈ ਜੇ ਇਹਨੂੰ ਹਲੇ ਵੀ ਅਸੀਂ ਨਾਂ ਛੜਵਾਉਂਦੇ ਤਾਂ ਪਤਾ ਨਹੀਂ ਬਈ ਕਿੰਨੇ ਸਾਲ ਉੱਥੇ ਫਿਰਦੇ ਰਹਿਣਾ ਸੀ ਇਹਨੇ ਕੰਮ ਕਰਾ ਕੇ ਮਾਰੀ ਮੰਗਣੀ ਸੀਗੀ ਉਥੋਂ ਲੈ ਕੇ ਦੇ ਦੇੰਨੇ ਮਾਰ ਕੇ ਵਹਾ ਦੇ ਕੇ ਬੱਚਾ ਲੁਕਾ ਕੇ ਇੱਕ ਕੋ ਮਰ ਜਾ ਕੇ ਤਾਂ ਮਾਰ ਕੇ ਬਾਹ ਬਾਹ ਦੇ ਤੇ ਕਹਾਂ ਹਾਂ ਜਾਣ ਕਾਹ ਡੋ। ਮਾਤਾ ਅਗਰੇ ਇਸ ਕੋ ਨਾ ਹਮ ਲੈ ਕੇ ਆਤੇ। ਤੋ ਉਹਨਾਂ ਨੇ ਛੋੜ ਨਾ ਥੋੜੀ ਥਾ। ਸਾਰੀ ਉਮਰ ਐਸੀ ਇਸ ਕੀ ਜਦੋਂ ਬੁੱਢਾ ਹੋ ਜਾਂਦੇ ਇਦਾਂ ਦੇ ਬੰਦੇ ਬਾਈ। ਕਦੇ ਅਸੀਂ ਕੋ ਆਪਾਂ ਕੋਈ ਦੇਖਿਆ ਕਿ ਜਦੋਂ ਜਿਨ੍ਹਾਂ ਨੇ ਫੜ ਕੇ ਬੰਦੇ ਰੱਖਿਆ ਕਿ ਉਹਦਾ ਸਸਕਾਰ ਕਰਦੇ ਹੋਣ ਸੱਡ ਦਿੰਦੇ ਆ। ਬੁੱਢੇ ਵੀ ਦੂਰ ਦੀ ਗੱਲ ਜਦੋਂ ਪਤਾ ਵਾ ਬੰਦੇ ਕੰਮ ਯੋਗ ਨਹੀਂ ਰਹੇ ਤਾਂ ਬਾਹ ਸੱਟੇ ਆਉਂਦੇ ਆ ਕਿਤੇ ਲਾਹ ਹੁੰਦੇ ਆ। ਇਦਾਂ ਤਾਂ ਜਾਨਵਰ ਨਾਲ ਵੀ ਨਹੀਂ ਆਪਾਂ ਕਰਦੇ ਯਾਰ। ਜਿਹੜਾ ਇਦਾਂ ਦਾ ਤੁਸੀਂ ਇਹ ਇਨਸਾਨ ਆ ਬਈ ਅਮਰेश ਕਰ ਲਾ ਗੱਲਾਂ ਹੁਣ ਮਾਂ ਆਈ ਏ ਅੱਜ ਆ ਕਿਸਮਤ ਹੈ ਉੱਪਰ ਵਾਲਾ ਦੇਖ ਤੇ ਹੈ ਉੱਪਰ ਵਾਲਾ ਪਰਮਾਤਮਾ ਹੈ ਤੂੰ ਐਸੇ ਚੰਗੇ ਲੋਕ ਹੈ ਮੈਂ ਫਰੋਜ਼ ਨੂੰ ਮਾ ਫਿਰੇ ਬਣਾਉਂ ਹੂੰ ਸੰਗਲ ਲਾ ਕੇ ਫਰੋਜ਼ ਪਰਚੇ ਨੂੰ ਸੰਗਲ ਨਾਲ ਬੰਨਦੇ ਸੀ ਬੰਨ੍ਹ ਰਹੇ ਹਾਂ ਕੈਸੇ ਕੀ ਕੀ ਕਰਦੇ ਸੀ ਅਮਰेश ਉਹ ਫਰੋਜ਼ਪੁਰ ਵਾਲਾ ਅੰਬੋਲੇ ਕਾ ਕਹਾ ਕਰਾ ਤੋ ਕਹਾ ਨੇ ਕਿਤਨੇ ਚੁੱਪ ਕੇ ਸੋ ਜਾ ਚੁੱਪ ਕਰਕੇ ਸੋ ਜਾ ਹਾਂ ਕਿੰਨਾ ਤਸ਼ੱਦਦ ਕੀਤਾ ਯਾਰ ਮਾਂ ਦੇ ਬੋਤ ਸੰਗਲ ਲਾ ਦਿੰਦੇ ਸੀ ਬਾਹ ਨੂੰ ਕੁੱਤੇ ਵਾਂਗੂ ਬੰਨ੍ਹ ਦਿੰਦੇ ਸੀ ਲਰਕਾ ਮਾਰ ਵੇ ਮਕਰਤ ਕਰਾ ਤੋ ਵੇ ਕਾ ਖਾਣਾ ਨਹੀਂ ਪਾਵਤ ਰਹਾ ਵਾਹ ਕਿਤਨੇ ਸਾਲ ਰਹਾ ਤੂੰ ਉਹ ਗਏ 12 ਸਾਲ ਹੋ ਗਏ ਨਹੀਂ ਨਹੀਂ ਫਰੋਜਪੁਰ ਵਾਲੇ ਕੇ ਪਾਸ ਉਹ ਤਾਂ 10 ਸਾਲ ਹੋ ਗਏ ਪੂਰਾ ਤਰੇ ਜੀ ਵਾਹ ਨੇ ਜੋ ਫਰੋਜਪੁਰ ਵਾਲਾ ਸੰਗਲ ਨਹੀਂ ਲਗਾਤਾ ਥਾ ਵਾਹ ਕਿਤਨੇ ਸਾਲ ਰਹਾ ਤੂੰ ਫਰੋਜਪੁਰ ਮਾ ਹਾਂ ओह भाई ने दो तीन साल रहे है दो साल है न? ना आओ हाँ। उसका घर पता है वो फोन करी थी ना उधर का तबाईन गए अगर तुझे ऐसे लेकर जाएं हम साथ में हाँ। तो उसका घर मिल जाएगा उसका तो घर तो मिल जाएगा गांव के आदमी बोला था मिल जाएगा रोहीपुरा लेके हां कल परसों आया ना बड़ा खुश हो गया है देख हां उन्हें ले चलो मेरे ਹਾਂ ਹੀ ਹੈ ਨਹੀਂ ਭਾਈ ਜਿੱਥੇ ਅੱਛਾ ਦੇਖੀਂ ਉੱਥਾ ਅੱਛਾ ਰਹੇਗਾ ਆਹ ਯਹਾਂ ਜਿੱਥੇ ਜਿਸ ਦਿ세 ਹੈ ਯਹਾਂ ਗਲਤ ਦੇਖੀਂ ਉੱਥਾ ਗਲਤ ਬਤਵਾ ਬੈਠਣ ਨਹੀਂ ਦੇਤ ਰਹੇ ਟਾਈਮ ਆਊਟ ਆਂਸੇ ਹਾਂ ਭਾਈ ਲੈ ਨਹੀਂ ਦੇ ਰਹੇ ਇਹਨੂੰ ਬੈਠਣ ਨਹੀਂ ਦਿੰਦੇ ਸੀ ਹਣਾ ਬੈਠਣਾ ਤੈਨੂੰ ਕਾਹਦਾ ਦੇਣਾ ਸੀ ਉਹਨਾਂ ਨੇ ਯਾਰ ਉਹ ਬੰਦਾ ਥੋੜੋ ਉਹ ਤਾਂ ਜਾਨਵਰ ਰੱਖਿਆ ਸੀਗਾ ਉਹਨਾਂ ਨੇ ਚੰਗਾ ਮਰੇਸ਼ ਜਾਣਾ ਫਿਰ ਹੈ ਚੱਲ ਠੀਕ ਹੈ ਮਿਲਦੇ ਆਂ ਫਿਰ ਠੀਕ ਐ ਗੇੜਾ ਮਾਰੀ ਹਾਂ ਖੁਸ਼ ਐ ਬੜੀਆਂ ਅੱਜ ਨਾ ਖੁਸ਼ ਹੋਏਂਗਾ ਤਾਂ ਕਦੋਂ ਹੋਏਂਗਾ 10 ਠੀਕ ਐ ਮਾਤਾ ਜੀ ਧਿਆਨ ਰੱਖਿਓ ਠੀਕ ਐ ਠੀਕ ਹਾਂਜੀ ਕਦੇ ਵੀ ਲੋੜ ਪਈ ਫਿਰ ਵੀ ਨਾਲ ਆ ਤੁਹਾਡੇ ਠੀਕ ਐ ਠੀਕ ਐ ਬਾਈ ਜੀ ਓਕੇ ਜੀ ਧੰਨਵਾਦ ਤੁਹਾਡਾ ਬਈ ਬਹੁਤ ਬਹੁਤ ਓਕੇ ਬ੍ਰਦਰ ਠੀਕ ਐ ਸਤਿ ਸ੍ਰੀ ਅਕਾਲ